ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ। ਬਾਪੂ ਜੀ ਆਪਣੇ ਨਾਲ ਨੇ, ਕਿੰਨੇ ਟਰੈਕਟਰ ਨੇ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਠੀਕ ਹੋ ਬਾਪੂ ਜੀ?
ਠੀਕ ਹੈ ਭਾਈ, ਠੀਕ।
ਕਿੰਨੇ ਨੰਬਰ ਪਲਾਟ ਤੇ ਖੜੇ ਜੀ ਆਪਾਂ Talwandi Sabo?
ਇੱਕ ਨੰਬਰ ਪਲਾਟ ਹੀ ਆ ਭਾਈ ਇਹ, ਪਹਿਲਾਂ ਸ਼ੁਰੂ ਤੋਂ ਮੋੜਾਂ ਵਾਲੀ ਸੜਕ ਦੇ ਨਾਲ।
ਠੀਕ ਹੈ, ਰਵਿਦਾਸ ਚੌਂਕ ਦੇ ਨਾਲ ਹੀ ਹੈਗਾ ਜਮਾ ਸਾਹਮਣੇ, ਜਦੋਂ ਮਾਡਰਨ ਸੜਕ ਜਾਂਦੀ ਹੈ।
ਹਾਂ ਹਾਂ, ਨਾਲ ਹੀ ਨਾਲ ਹੀ। ਹਾਂ,
ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਹੁੰਦੇ ਬਾਪੂ ਜੀ ਆਪਣੇ ਕੋਲੇ?
ਹੈਗੇ ਚਾਰ ਕੁ।
ਅੱਜ ਚਾਰ ਟਰੈਕਟਰ ਹੈਗੇ।
ਹਾਂ,
ਠੀਕ ਹੈ ਜੀ। ਕਿੰਨਾ ਕੁ ਪੁਰਾਣਾ ਕੰਮ ਹੈ ਜੀ ਆਪਣਾ?
ਕੰਮ ਤਾਂ ਬੜਾ ਪੁਰਾਣਾ ਹੈ।
ਠੀਕ ਹੈ ਜੀ, ਸਦੀ ਹੋ ਗਏ।
ਹਾਂ, ਕੰਮ ਤਾਂ 78 ਤੋਂ ਲੈ ਕੇ ਚੱਲੀ ਜਾਂਦਾ ਹੈ।
ਅੱਛਾ ਜੀ, ਟਰੈਕਟਰ ਨਾਲ ਹੀ ਉਦੋਂ ਜੁੜੇ ਹੋਏ ਹੋਗੇ।
ਹਾਂ ਹਾਂ ਹਾਂ
ਠੀਕ ਹੈ ਜੀ। ਪੰਜਾਬ ਤੇ ਹਰਿਆਣਾ ਨੰਬਰ ਦੋਨੇ ਹੁੰਦੇ ਬਾਪੂ ਜੀ ਆਪਣੇ ਕੋਲੇ?
ਹਾਂ, ਦੋਨੇ ਦੋਨੇ।
ਠੀਕ ਹੈ ਜੀ। ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ। ਹਰਿਆਣਾ ਨੰਬਰ ਹੈਗਾ,
ਇਹਦੀ NOC ਵੀ ਆਈ ਵੀ ਹੈ।
NOC ਆਈ ਹੋਈ ਹੈਗੀ ਤੇ 555 ਅਰਜਨ। ਤੇ ਕਿੰਨੇ ਮਾਡਲ ਆ ਬਾਪੂ ਜੀ ਇਹ?
15।
15 ਮਾਡਲ ਹੈਗਾ ਤੇ ਡੀਲੈਕਸ ਮਾਡਲ ਚ ਹੈਗਾ। ਟਾਇਰ ਪਏ ਨੇ ਫਰੰਟ ਨਵੇਂ ਨੇਗੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 80 ਕੁ ਪੈਸੇ। ਤੇ ਕਿੰਨੇ ਰੁਪਏ ਡਿਮਾਂਡ ਆ ਬਾਪੂ ਜੀ ਇਹਦੀ?
ਡਿਮਾਂਡ ਤਾਂ ਭਾਈ 74 ਹੈਗਾ, 4 74 ਪਰ ਦੇ ਦਿਆਂਗੇ 4.5।
4 ਲੱਖ 4.5 ਦਾ, 24,000 ਰੁਪਏ ਲੈਸ ਕਰਤਾ ਬਾਪੂ ਨੇ ਬਾਈ ਜੀ।
ਹਾਂ,
ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ, ਸਾਈਡ ਗੇਅਰ ਚ ਆ ਗਿਆ, ਕੰਡੀਸ਼ਨ ਦਾ ਪੂਰਾ ਓਕੇ ਪਿਆ ਹੈਗਾ, ਸਾਫ ਹੈ। ਇੰਜਨ ਗੇਅਰ ਦਾ ਬਾਪੂ ਓਕੇ ਜਮਾ, ਚਾਬੀ ਲੱਗੀ ਨਹੀਂ ਹੈਗੀ।
ਚਾਬੀ ਲੱਗੀ ਨਹੀਂ ਕਿਤੇ, ਐ ਪਿਆ ਉਵੇਂ ਹੀ ਪਿਆ।
ਠੀਕ ਆ, ਜਿਵੇਂ ਆਪਾਂ ਕਹਦੇ ਸੈੱਟ ਥੱਲੇ ਖੜਾ ਕੇ ਮੋੜਨ ਵਾਲਾ ਕੰਮ ਹੈਗਾ।
ਹਾਂ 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 ਹਾਂ, ਬਹੁਤ ਵਧੀਆ ਪਿਆ।
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਬਹੁਤ ਵਧੀਆ ਪਿਆ, ਇੰਜਨ ਗੇਅਰ ਦਾ ਪੂਰਾ ਓਕੇ ਬਾਪੂ ਕਹਿੰਦਾ। ਤੇ ਬਾਕੀ ਮੌਕੇ ਤੇ ਮਾਣ ਤਾਨ ਜੀ। ਤੇ ਅਗਲਾ ਇੰਡੋ ਫਾਰਮ ਬਾਪੂ ਜੀ।
ਹਾਂਜੀ ਹਾਂਜੀ,
ਤੇ ਲਓ ਬਾਈ ਜੀ, ਇੰਡੋ ਫਾਰਮ ਤੇ ਇੱਕ MSC ਚ ਆ ਜਾਂਦਾ।
ਇਹ ਵੀ 500 ਘੰਟਾ ਚੱਲਿਆ, 22 ਮਾਡਲ,
ਠੀਕ ਹੈ ਜੀ। ਕਿੰਨੇ ਘੰਟੇ ਚੱਲਿਆ ਬਾਪੂ ਜੀ?
500 ਘੰਟਾ।
ਓਨਲੀ।
ਹਾਂਜੀ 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 ਹਾਂਜੀ।
ਤੇ ਵਧਾਈਆਂ ਤੇ ਚੱਲਿਆ ਹੋਇਆ ਆਪਾਂ ਜਿਵੇਂ ਆਪਾਂ ਕਹਿ ਦਈਏ। ਤੇ ਲਓ ਬਾਈ ਜੀ, ਤੁਸੀਂ ਮਾਰਕਾ ਵੀ ਦੇਖ ਸਕਦੇ ਹੋਗੇ, ਮਾਰਕਾ ਵੀ ਹਜੇ ਤੱਕ MRF ਦਾ ਪਿਆ ਹੈਗਾ ਤੇ ਬੈਕ ਟਾਇਰ ਵੀ ਹਜੇ ਜਮੀ ਮਾੜੇ ਮਾੜੇ ਘਸਿਆ ਗਿਆ ਜੀ। ਤੇ ਲਓ ਬਾਈ ਜੀ, 16 ਦੇ ਟਾਇਰਾਂ 'ਚ ਹੈਗਾ, ਕੰਡੀਸ਼ਨ ਦਾ ਪੂਰਾ ਓਕੇ, ਸਾਈਡ ਗੇਅਰ 'ਚ ਹੈਗਾ। ਤੇ ਕੀ ਡਿਮਾਂਡ ਆ ਬਾਪੂ ਜੀ ਇਹਦੀ?
ਡਿਮਾਂਡ ਤਾਂ ਇਹਦੀ ਹੈਗੀ 544।
544 ਤੇ 520 ਦਾ।
ਹਾਂਜੀ, ਦੇ ਦਿਆਂਗੇ 20 ਦਾ। ਹਾਂ,
ਠੀਕ ਹੈ ਜੀ। ਇਹ ਚੋਂ ਵੀ ਬਾਪੂ ਕਹਿੰਦਾ 24,000 ਰੁਪਇਆ, 24,000 ਰੁਪਇਆ ਲੈਸ ਕਰਿੰਦਾ।
24। ਹਾਂਜੀ
PB 50 number ਆ ਬਾਈ ਜੀ।
ਹਾਂਜੀ ਹਾਂਜੀ, ਬੁਢਲਾਡੇ ਦਾ।
ਤੇ ਲਓ ਬਾਈ ਜੀ, ਠੀਕ ਹੈ ਜੀ। ਫਸਟ ਨਾਮ ਹੀ ਹੈਗਾ ਜੀ।
ਫਸਟ ਫਸਟ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਪ੍ਰੀਤ ਤੇ 6049 ਤੇ ਜੇ ਪੁਰਾਣੀ ਸੋਚ ਆ ਗਿਆ। ਤੇ ਟਾਇਰਾਂ ਦੀ ਗੱਲ ਕਰੀਏ ਬਾਪੂ ਜੀ, ਇਹਦੇ ਟਾਇਰ ਕਿੰਨੇ ਕੁ ਪਏ?
ਅੱਧੇ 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 ਟਾਇਰ ਹੀ ਲਾ ਲਓ ਬਸ।
ਠੀਕ ਹੈ ਜੀ। ਵੈਸੇ ਹੈਗੇ ਨੇ ਬਾਈ 60 65 ਪੈਸੇ ਟਾਇਰ ਪਏ ਨੇਗੇ ਤੇ ਬਾਪੂ ਕਹਿੰਦਾ ਅੱਧੇ ਹੀ ਨੇਗੇ।
ਹਾਂ ਹਾਂ,
ਤੇ ਲਓ ਬਾਈ, ਸੈਂਟਰ ਗੇਅਰ ਹੈਗਾ। ਤੇ ਰੰਗ ਪੇਂਟ ਦਾ ਬਾਪੂ ਜੀ ਸਾਰਾ ਓਰੀਜਨਲ ਹੀ ਹੈ,
ਸਾਰਾ ਰੀਜਨਲ, ਕਿਤੇ ਕੋਈ ਚਾਬੀ ਨਹੀਂ ਲੱਗੀ ਕਿਤੇ, ਕੁਛ ਨਹੀਂ।
ਕਿਤੇ ਕੋਈ ਚਾਬੀ ਨਹੀਂ ਲੱਗੀ। ਸ਼ੋਅ ਖੋਲ ਕੇ ਰੱਖਣ ਵਾਲਾ ਕੰਮ ਹੈ ਇਹਦਾ ਬਾਈ ਜੀ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਕਿੰਨੇ ਮਾਡਲ ਬਾਪੂ ਜੀ?
ਮਾਡਲ 14,
ਲੈ ਵੀ 14 ਮਾਡਲ ਹੈਗਾ। ਕੰਡੀਸ਼ਨ ਚੈੱਕ ਕਰੋ ਬਾਈ ਜੀ, ਘਰ ਦੇ ਘਰ ਦੇ ਕੰਮ ਤੇ ਚੱਲਿਆ ਹੋਇਆ ਹੈਗਾ ਜਿੰਨਾ ਵੀ ਇਹ ਤੁਹਾਡੇ ਨਾਮ ਹੈਗਾ।
ਘਰ ਦੇ ਘਰ ਦੇ ਕੰਮ ਤੇ ਚੱਲਿਆ। ਇਹ ਆਪਣੇ ਨਾਂ ਹੀ ਹੈ। ਹਾਂ,
ਠੀਕ ਹੈ ਜੀ। ਕਿੱਥੋਂ ਦਾ ਨੰਬਰ ਬਾਪੂ ਜੀ ਇਹ?
ਬਠਿੰਡੇ ਦਾ।
ਬਠਿੰਡੇ ਦਾ PB 3। ਤੇ ਲਓ ਵੀ ਬਠਿੰਡੇ ਦਾ ਨੰਬਰ ਆ PB 3 ਤੇ ਓਕੇ ਰਿਪੋਰਟ ਚ ਹੈਗੇ, ਘਰੇ ਘਰੇ ਚੱਲਿਆ ਗਾ ਬਾਪੂ ਕਹਿੰਦਾ। ਤੇ ਇੰਜਨ ਗੇਅਰ ਦਾ ਪੂਰਾ ਓਕੇ। ਤੇ ਕੀ ਡਿਮਾਂਡ ਆ ਬਾਪੂ ਜੀ ਇਹਦੀ?
ਇਹ ਦੇ ਦਿਆਂਗੇ 3.5 ਦਾ।
3,85,000 ਰੁਪਏ ਡਿਮਾਂਡ ਹੈਗੀ ਤੇ ਪੂਰਾ ਵੱਡਾ ਹੀ ਆਫਰ ਕਰਤਾ ਬਾਪੂ ਨੇ ਇਹ ਚੋਂ। ਅਗਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ ਤੇ ਕੰਡੀਸ਼ਨ ਚੈੱਕ ਕਰੋ ਬਾਈ ਜੀ ਟਰੈਕਟਰ ਦੀ।
ਤੇ ਫਾਰਮ 60 ਆ ਗਿਆ। ਤੇ ਮਾਡਲ ਦੀ ਗੱਲ ਕਰੀਏ, ਕਿੰਨਾ ਮਾਡਲ ਆ ਬਾਪੂ ਜੀ?
9 ਹੈ ਜੀ।
9 ਮਾਡਲ ਹੈਗਾ, ਸਾਰਾ ਓਰੀਜਨਲ ਹੀ ਆ?
ਓਰੀਜਨਲ।
ਤੇ ਲਓ ਬਾਈ ਜੀ, ਪੂਰੇ ਚੰਗੇ ਚੰਗੇ, ਜਿਵੇਂ ਆਪਾਂ ਕਹਦੀਏ ਕੋਕੇ ਪੀਸ ਬਾਪੂ ਕੋਲੇ ਹੁੰਦੇ ਨੇਗੇ, ਜਿਵੇਂ ਆਪਾਂ ਪੁਰਾਣੇ ਟਾਈਮ ਤੋਂ ਕੰਮ ਕਰਦੇ ਆ। ਤੇ ਜਿਵੇਂ ਆਪਾਂ ਕਹਦੀਏ ਬਾਪੂ ਜੀ, ਨਾਮ ਕਮਾਉਣਾ ਬਹੁਤ ਔਖਾ ਹੈਗਾ।
ਹਾਂ ਹਾਂ ਬਸ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਪੂ ਜੀ ਇਹਦੇ?
ਐ ਜਮਾ ਓਕੇ ਪਿਆ ਸਾਰਾ ਕੁਛ ਹੀ ਬਸ।
ਠੀਕ ਹੈ ਜੀ। ਤੇ ਹੈਗੇ ਬਾਈ ਜੀ 80 ਪੈਸੇ ਟਾਇਰ ਪਏ ਨੇਗੇ। ਤੇ ਲਓ ਬਾਈ ਜੀ, ਜੇਕੇ ਦੇ ਟਾਇਰ ਨੇਗੇ ਤੇ ਓਕੇ ਰਿਪੋਰਟ ਚ ਹੈਗੇ। ਤੇ ਕੀ ਡਿਮਾਂਡ ਆ ਬਾਪੂ ਜੀ ਇਹਦੀ?
ਡਿਮਾਂਡ ਬਸ ਆਹ
3,15,000।
ਤਿੰਨ ਦਾ ਦੇ ਦਿਆਂਗੇ।
ਤਿੰਨ ਦਾ ਦੇ ਦੋਗੇ। ਤੇ ਲਓ 15,000 ਰੁਪਏ ਲੈਸ ਕਰਤਾ, ਸਾਰਾ ਰੰਗ ਪੇਂਟ ਦਾ ਓਰੀਜਨਲ ਹੈਗਾ। ਤੇ ਉਹ ਵੀ ਪਿਆ ਹੈਗਾ।
ਸਾਰਾ ਉਵੇਂ ਹੀ ਪਿਆ ਜਮਾ।
ਤੇ ਸ਼ੋਅ ਪੂਰੀ ਓਕੇ ਕੋਕੇ ਪੀਸ ਪਈ ਆ। ਲੈ ਬਾਈ ਜੀ, ਚੈੱਕ ਕਰ ਲਓ। ਤੇ ਇੰਜਨ ਗੇਅਰ ਦਾ ਪੂਰਾ ਓਕੇ ਆ ਬਾਪੂ?
ਹਾਂਜੀ ਹਾਂਜੀ, ਓਕੇ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਪੂ ਜੀ ਆਪਣਾ?
94648।
ਹਾਂਜੀ।
73360।
ਇੱਕ ਵਾਰੀ ਹੋਰ ਬੋਲ ਦਿਓ ਜੀ।
94648 73360।
ਠੀਕ ਹੈ ਬਾਪੂ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
87279 ਜੀ।
ਠੀਕ ਹੈ ਜੀ।
87944 ਜੀ।
ਠੀਕ ਹੈ ਜੀ। ਤੇ ਨਾਮ ਕੀ ਹੈ ਬਾਈ ਜੀ?
ਨਾਮ ਬਲਵਿੰਦਰ ਸਿੰਘ ਜੀ।
ਠੀਕ ਹੈ ਜੀ। ਕਿਹੜਾ ਪਿੰਡ ਹੈ ਬਾਈ ਜੀ?
ਪਿੰਡ ਜੀਵਨ ਸਿੰਘ ਵਾਲਾ ਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ। ਕਿੰਨੇ ਮਾਡਲ ਆ ਬਾਈ ਜੀ?
10 ਮਾਡਲ ਆ ਜੀ।
10 ਮਾਡਲ ਹੈਗਾ। ਲਓ ਬਾਈ ਜੀ, ਓਕੇ ਰਿਪੋਰਟ ਆ। ਘਰੂ ਟਰੈਕਟਰ ਆ ਵੀਰੇ? ਕਰ ਦੇਗੇ?
ਨਹੀਂ, ਆਪਾਂ ਲੈਤਾ ਸੀਗਾ ਜੀ।
ਠੀਕ ਹੈ ਜੀ। ਤੇ ਲਓ ਬਾਈ, ਸਪੀਕਰ ਵਗੈਰਾ ਲਾਉਂਦੇ ਤਾਂ ਨਹੀਂ?
ਲਾਵਾਂਗੇ ਜੀ, ਡੈਕ ਲਾਵਾਂਗੇ, ਹਾਂਜੀ।
ਲਾਉਂਗੇ? ਡੈਕ ਲਾਉਂਗੇ। ਠੀਕ ਹੈ ਬਾਈ ਜੀ, ਪੁੱਛਿਆ ਵਧੀਆ ਰਹਿੰਦਾ। ਤੇ ਬਾਈ ਨੇ ਪਹਿਲੀ ਦੱਸਤਾ ਡੈਕ ਲਾਉਣਗੇ, ਸੈਂਟਰ ਗੇਅਰ ਆ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਕਿੰਨੇ ਕੁ ਪੈਸੇ ਪਿਆ?
ਟਾਇਰ ਤਾਂ ਅੱਧੋ ਵੱਧ ਆ ਜੀ।
ਠੀਕ ਹੈ ਜੀ। ਫਰੰਟ ਹੈਗਾ ਬਾਈ ਜੀ 70 75 ਪੈਸੇ, ਬੈਕ ਟਾਇਰ ਹੈਗਾ ਬਾਈ ਜੀ 65 ਕੁ ਪੈਸੇ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
3,85,000 ਹੈ ਜੀ।
ਠੀਕ ਹੈ ਜੀ, 3,85,000 ਰੁਪਿਆ ਰੇਟ ਹੈਗਾ। ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। PB 25 number ਆ ਬਾਈ ਜੀ। ਲਓ ਬਾਈ ਜੀ, ਓਕੇ ਰਿਪੋਰਟ ਚ। ਇੰਜਨ ਗੇਅਰ ਦਾ ਪੂਰਾ ਓਕੇ ਬਾਈ ਜੀ?
ਹਾਂਜੀ, ਪੂਰਾ ਜੀ।
ਠੀਕ ਹੈ ਜੀ। ਲਓ ਵੀ ਬਾਕੀ ਬਾਈ ਕਹਿੰਦਾ ਪਾ ਕੇ ਚੈੱਕ ਕਰਕੇ ਲੈ ਜਾਓ ਤੇ ਕੰਟੈਕਟ ਕਰ ਲਿਓ ਬਾਈ ਜੀ। ਤੇ ਬਾਕੀ ਮੌਕੇ ਤੇ ਮਾਣ ਤਾਨ ਬਾਈ ਕਹਿੰਦਾ ਕਰ ਦਾਂਗੇ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਗੁਰਸੇਵਕ ਨਾਮ ਹੈ ਵੀਰੇ।
ਮੋਬਾਈਲ ਨੰਬਰ ਜੀ?
98969।
98969।
98423।
98423। ਲੈ ਬਾਈ, ਇੱਕ ਟਰੈਕਟਰ ਹੀ ਲੈ ਕੇ ਆਇਆਗਾ ਬਾਈ। ਕਿੰਨੇ ਮਾਡਲ ਆ ਬਾਈ ਜੀ?
17 ਮਾਡਲ ਹੈ ਬਾਈ।
ਇਹ ਵੀ 17 ਮਾਡਲ ਹੈਗਾ। ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਾਈ ਜੀ?
ਸਾਰਾ ਰੀਜਨਲ ਹੈ ਵੀਰੇ।
ਠੀਕ ਹੈ ਜੀ। ਲੈ ਵੀ ਬਾਕੀ ਚੈੱਕ ਵੀ ਕਰ ਸਕਦੇ ਹੋ ਕੰਡੀਸ਼ਨ।
ਫਸਟ ਪਾਰਟੀ ਦਾ, ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈਗਾ, ਫਸਟ ਪਾਰਟੀ ਦਾ ਹੈਗਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਮੂਹਰਲੇ ਵੀਰੇ ਨਾਲ ਦੇ, ਮਗਰਲੇ ਨਵੇਂ ਪਾਏ ਹੋਏ ਆ, ਬਿੱਲ ਵੀ ਮਿਲ ਜੂ।
ਠੀਕ ਹੈ, ਬਿੱਲ ਵੀ ਮਿਲ ਜੂਗਾ ਬਾਈ ਜੀ। ਮੂਹਰਲੇ ਕਿੰਨੇ ਕੁ ਪੈਸੇ ਪਿਆ ਜੀ?
ਨਾਲ ਦੇ ਮੂਹਰਲੇ ਪਏ ਆ ਵੀਰੇ 80 ਪੈਟ ਆ।
ਠੀਕ ਹੈ ਜੀ। ਤੇ ਬਗਲੇ ਜੇਕੇ ਦੇ ਨੇਗੇ। ਤੇ ਲਓ ਬਾਈ, ਚੈੱਕ ਵੀ ਕਰ ਲਓ, ਕੰਡੀਸ਼ਨ ਦਾ ਪੂਰਾ ਓਕੇ ਪਿਆ, ਸਾਫ ਪਿਆ ਹੈਗਾ ਤੇ ਹਰਿਆਣਾ ਨੰਬਰ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਵੀਰੇ 2,60,000 ਰੁਪਏ।
ਠੀਕ ਹੈ ਜੀ।
ਕੋਈ ਗੱਲ ਨਹੀਂ, ਮੌਕੇ ਤੇ ਕਰਦਾ ਮਾਣ ਤਾਨ, 45,000 ਦਾ ਦੇ ਦਾਂਗੇ।
ਠੀਕ ਹੈ ਜੀ। ਲੈ ਵੀ 45 ਦੇ ਦਾਂਗੇ ਬਾਈ ਜੀ। ਕੰਡੀਸ਼ਨ ਪੂਰੀ ਓਕੇ ਪਈ ਆ, ਸਾਫ ਹੈਗਾ।
ਆ ਬਣਾ ਦਿਓ ਤੇਰੇ ਦੀ ਵੀਡੀਓ ਜੀ।
ਬਾਈ ਜੀ। ਬਾਕੀ ਕੰਟੈਕਟ ਕਰ ਲਿਓ ਬਾਈ।
ਉਹ ਮੈਂ ਨਹੀਂ ਜਾਣਦਾ, ਮੈਂ ਆਪ ਨੂੰ 3 ਲੱਖ।
ਠੀਕ ਹੈ ਬਾਈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਆਪਣਾ ਨਾਮ ਆ ਬਈ ਪੱਪੂ ਆ, ਪਿੰਡ ਉਲਕਾ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
95014 84154।
ਠੀਕ ਹੈ ਜੀ। ਤੇ ਨਵੇਂ ਬਾਈ ਦੋ ਟਰੈਕਟਰ ਲੈ ਕੇ ਆਇਆਗਾ ਤੇ Swaraj855 ਬਾਰੇ ਗੱਲਬਾਤ ਕਰਾਂਗੇ।
ਆ
ਕਿੰਨੇ ਕਲਾਸ ਕਰਦੇ ਇੰਜਨ ਵਾਲਾ, ਜਿਹਦੀ ਡਿਮਾਂਡ ਵੱਧ ਆ ਗਈ, ਤੇ 3 ਸਟਾਰ ਚ ਅਗਰ ਰਿਵਰਸ ਪੀਟੀ ਚ ਆ ਗਿਆ।
10 ਮਾਡਲ, ਕ੍ਰਾਸ ਕਰ ਇੰਜਣ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ,
ਮਾਲੇ ਟਾਇਰ 70 ਪੈਸੇ ਆ, ਮੂਹਰਲੇ 60 ਪੈਸੇ ਬਈ।
ਤੇ ਪਿਛਲੇ ਟਾਇਰ 70 ਪੈਸੇ, ਮੂਹਰਲੇ 60 ਪੈਸੇ ਹੈਗੇ। ਰੰਗ ਪੇਂਟ ਦਾ ਬਾਈ ਜੀ?
ਸਾਰਾ ਓਰੀਜਨਲ ਆ।
ਠੀਕ ਹੈ ਜੀ, ਸਪੀਕਰ ਵਗੈਰਾ ਨਾਲ ਹੀ ਦੇ ਦੋਗੇ?
ਹਾਂ ਜੀ, ਸਾਰਾ ਕੁਝ ਨਾਲ ਹੀ ਦੇਵਾਂਗੇ।
ਠੀਕ ਹੈ ਬਾਈ ਜੀ। ਤੇ ਹਰਿਆਣਾ ਨੰਬਰ ਹੈ ਬਾਈ ਜੀ?
ਹਾਂਜੀ, ਹਰਿਆਣਾ ਨੰਬਰ, ਐਨਓਸੀ ਕਢਾ ਕੇ ਦੇਵਾਂਗੇ, ਨਾ ਕਰਾਉਣਾ ਪਊ।
ਐਨ ਠੀਕ ਹੈ ਜੀ। ਤੇ 10 ਮਾਡਲ ਹੈਗਾ, ਕੀ ਡਿਮਾਂਡ ਹੈ ਜੀ?
ਇਹਦੀ ਬਈ 3,70,000 ਦਾ ਦੇ ਦਾਂਗੇ,
ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਬਾਈ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਤੇ ਲੈ ਬਾਈ, ਅੱਗੇ ਹੈਗਾ 5310 ਜੌਂਡੀਅਰ ਝੋਟਾ ਟਰੈਕਟਰ ਹੈਗਾ, 16 ਦੇ ਟਾਇਰਾਂ 'ਚ ਬਾਈ ਜੀ। ਜੇ ਟਾਇਰਾਂ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਪਿਆ ਬਾਈ ਜੀ?
ਨਾਲ ਦੇ ਟਾਇਰ 85 ਪੈਸੇ ਟਾਇਰ ਆ ਬਈ।
ਠੀਕ ਹੈ ਜੀ। ਤੇ ਚਾਲ ਚਲਾਵੇ ਤਾਂ ਕਿੰਨਾ ਕੁ ਚੱਲਿਆ ਬਾਈ?
ਬਈ 2000 ਘੰਟਾ ਚੱਲ ਗਿਆ, 21 ਮਾਡਲ ਆ, ਚਾਰ ਸਪੀਡਾਂ ਵਾਲਾ, ਸੰਗਰੂਰ ਦਾ ਨੰਬਰ ਆ,
ਠੀਕ ਹੈ ਜੀ। 4 ਸਪੀਡ ਹੈਗਾ, ABCD gear ਵਾਲਾ ਬਾਈ ਜੀ। ਲਓ ਬਈ, ਚੈੱਕ ਵੀ ਕਰ ਲਓ ਗੇਅਰ।
ਪਹਿਲੇ ਮਾਲਕ ਦਾ।
ਠੀਕ ਹੈ ਜੀ। ਤੇ ਰੰਗ ਪੇਂਟ ਦਾ ਪੂਰਾ ਕੋਕਾ ਪਿਆ ਹੈਗਾ ਬਾਈ ਜੀ, ਤੇ 80 ਪੈਸੇ ਟਾਇਰ ਪੈਣਗੇ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਬਈ ਇਹਦੀ ਹੈਗੀ 7,85,000 ਆ, 70,000 ਦਾ ਦੇ ਦਾਂਗੇ ਯਾਰ, 7 ਲੱਖ।
70,000 ਦਾ ਦੇ 7,95,000 ਰੁਪਏ ਰੇਟ ਹੈਗਾ, 70,000 ਦਾ ਦੇ ਦਾਂਗੇ ਬਾਈ ਕਹਿੰਦਾ, 21 ਮਾਡਲ ਆ।
ਹਾਂ
ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ ਜੀ, ਧੰਨ।